ਵਾਈਫ ਜੀ ਕਾਲਸਾ ਵਾਈਫ ਜੀ ਕੀ ਫਤੇ ਜੀ ਅੱਜ ਮੈਂ 10 ਬਾਦਸ਼ਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਖੜਾ ਹੋਇਆ ਹਾਂ ਔਰ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਇਸ ਤੋਂ ਵੱਡਾ ਸੁਪਰੀਮ ਪਾਵਰ ਪੰਥ ਲਈ ਜਾਂ ਸਾਡੇ ਲਈ ਕੋਈ ਨਹੀਂ ਤੋਂ ਪਿਛਲੇ ਦਿਨੀ ਇੱਕ ਤੋਂ ਸ਼ਿਵਮ ਮੋਕੇ ਵਾਲਾ ਜਿਹੜਾ ਸੋ ਸ਼ਾਂਤੀਪੂਰਵਕ ਮੈਂ ਉਹਦੇ ਨਾਲ ਗੱਲਬਾਤ ਕਰਕੇ ਆਇਆ ਸੀਗਾ ਸ਼ਾਂਤੀਪੂਰਵਕ ਕਿਉਂਕਿ ਮੈਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਦੇਖਣਾ ਚਾਹੁੰਦਾ ਔਰ ਨਾ ਹੀ ਪੰਜਾਬ ਦਾ ਮਾਹੌਲ ਮੈਂ ਖਰਾਬ ਕਰਨਾ ਚਾਹੁੰਦਾ। ਤੋਂ ਸ਼ਿਗਮਨਾਥ ਨੇ ਆਪਣੇ ਗੁਨਾਹਾਂ ਦੀ ਤੋਬਾ ਕੀਤੀ ਔਰ ਉਹਨੇ ਧੁੰਨ ਵੀ ਬਖਸ਼ਾਈ ਬਾਧੀ ਵੀ ਮੰਗੀ। ਤੋਂ ਲੇਖਤ ਪੜਤ ਦੇ ਰਚਨ ਦਾ ਇਤਹਾਸ ਹੈ ਕਿ ਜੋ ਮੈਂ ਇਹ ਨਮੂਨੋ ਬਹੇਤਾ ਹੈ ਉਹ ਅਸੀਂ ਬਿਲਕੁਲ ਉਹਨਾਂ ਦੀ ਜਿਹੜੀ ਅਸੀਂ ਪਾਲਣਾ ਕਰਾਂਗੇ। ਤੋਂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੈਨੂੰ ਖੜਕੇ ਮੈਂ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਤੇ ਦਾਹ ਰਜ਼ੂਰ ਹੈ ਤੇ ਹਾਜ਼ਰ ਹਜ਼ੂਰ ਹੈ ਹਾਜ਼ਰ ਨਾਜ਼ਰ ਜਾਣ ਕੇ ਸੱਚੇ ਪਾਤਸ਼ਾਹ ਜੀ ਨੂੰ ਮੈਂ ਸੰਗਤ ਨੂੰ ਸੁਪਤਲੇ ਸੰਤ ਨੂੰ ਬੇਨਤੀ ਕਰਨੀ ਥੋਣਾ ਬਹੁਤ ਸਾਰੇ ਵੀਰਾਂ ਨੇ ਜਿਹੜੇ ਕਮੈਂਟ ਕਰੇ ਵੀ ਭਾਈ ਸਾਹਿਬ ਜੀ ਨੇ ਸੰਤੋਪਾ ਕਰਦੇ ਆ ਤਾਂ ਬਾਹਰ ਬਿੱਠੇ ਕੁਝ ਵੀਰ ਹੈ ਉਹ ਤੌਰ ਕਸ਼ਟ ਦੇ ਦੁਆਰਾ ਵੀ ਕਹਿ ਰਹੇ ਆ ਵੀ ਭਾਈ ਮਨਪ੍ਰੀਤ ਸਿੰਘ ਜੀ ਨੇ ਲੈਣ ਦੇਣ ਕਰਕੇ ਸੰਤੋਪਾ ਕਰਦੇ ਆ ਮੈਂ ਸੱਜੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੇਨਤੀ ਕਰਦਾ ਸ਼ਿਵਮਨਾਥ ਦੇ ਨਾਲ ਮੇਰਾ ਇੱਕ ਰਪੀਰ ਦਾ ਵੀ ਸਮਝੌਤਾ ਹੋਵੇ ਜਦ ਮੈਂ ਇੱਕ ਰਪੀਰ ਦਾ ਵੀ ਰਵਾਜਾਲ ਹੋਵਾਂ ਤੋ ਮੈਂ ਇੱਕ ਛੋਟਾ ਜਿਹਾ ਮੇਰੇ ਤੋਂ ਚੰਗੀ ਆ ਠੀਕ ਹੈ 4 ਸਾਲ ਦਾ ਮੇਰਾ ਬੱਚਾ ਸੱਜੇ ਪਾਤਸ਼ਾਹ ਤੋਂ ਲਿਆ ਤੋ ਕਮੇਟ ਕਰਨ ਵਾਲੇ ਵੀਰ ਉਹ ਵੀ ਗੁਰਸੇਖ ਵੀਰ ਨੇ ਸਾਡੇ ਆਪਣੇ ਨੇ ਸਿੱਖ ਭਾਈ ਜਾਂਗੁਰ ਸੇਖ ਲਾਗੇ ਤੋ ਕਹਿੰਦਾ ਪਹਿਲਾਂ ਯਾਰ ਥੋੜਾ ਜਿਹਾ ਸੋਚਿਆ ਕਰੋ ਜਿਹੜਾ ਬੰਦਾ ਇੱਕ ਪੰਜਾਬ ਲਈ ਨਹੀਂ ਮੈਂ ਸਾਰੀ ਆਰ ਵਰਗ ਵਾਸਤੇ ਹੀ ਬੇਨਤੀ ਕਰ ਰਿਹਾ ਕਿ ਮੇਰੀ ਲੜਾਈ ਜਿਹੜੀ ਧਰਮ ਦੇ ਨਾਲ ਨਹੀਂ ਔਰ ਨਾ ਕਿਸੇ ਬੰਦੇ ਨਾਲ ਨਾ ਕਿਸੇ ਭੈਣ ਨਾਲ ਮੇਰੀ ਲੜਾਈ ਕੇਵਲ ਯਾਰ ਧਰਮ ਦੀ ਆਣ ਤੇ ਪਖੰਡ ਦੇ ਨਾਲ ਉਹ ਪਖੰਡ ਭਾਵੇਂ ਕਿਸੇ ਵੀ ਤਰ੍ਹਾਂ ਦੇਖੋ ਤੋਂ ਮੇਰੀ ਬੇਨਤੀ ਹੈ ਕਿ ਤੁਸੀਂ ਬਹੁਤ ਸਾਰੇ ਕਮੈਂਟ ਕਰ ਰਹੇ ਹੋ ਤੋਂ ਮੈਂ ਤੁਹਾਨੂੰ ਦੱਸਣਾ ਚਾਹਣਾ ਮੇਰਾ ਕੀਰਤਨੀ ਜੱਤਾ ਹੈ ਤੋਂ ਮੈਂ ਕੀਰਤਨੀ ਜੱਤੇ ਦੇ ਵਿੱਚੋਂ ਤੁਹਾਨੂੰ ਪਤਾ ਵੀ ਕੀਰਤਨੀ ਸਿੰਘਾਂ ਦੀ ਕਿੰਨਾ ਕਿੰਨੀਆਂ ਪਟਾਵਾਂ ਕੀਰਤਨੀ ਸਿੰਘਾਂ ਨੂੰ ਦਿੰਦੇ ਨੇ ਤੋਂ ਲੈ ਕੇ ਇਤਨੀ ਪੇਟਾ ਦੇ ਵਿੱਚੋਂ ਮਤਲਬ ਆਪਣੀ ਪੇਟਾ ਦੇ ਵਿੱਚੋਂ ਤੇਲ ਪਾ ਪਾ ਕੇ ਮਤਲਬ ਮੈਂ ਪੰਜਾਬ ਲੈਵਲ ਤੇ ਜਿੱਥੇ ਜਿੱਥੇ ਗਿਆ ਦਿੱਤੇ ਜਿੱਥੇ ਮੈਨੂੰ ਸ਼ਿਕਾਇਤ ਮਿਲੀ ਤੋਂ ਬਹੁਤ ਸਾਰੀਆਂ ਭੈਣਾ ਬਹੁਤ ਸਾਰੇ ਵੀਰ ਜਿਹੜੇ ਦੁਖੀ ਅੱਜ ਪਰੇਸ਼ਾਨ ਬਿਠੇ ਨੰਬਾਬਿਆਂ ਤੋਂ ਜਿਨ੍ਹਾਂ ਨੇ ਲੁੱਟਿਆ ਠੱਗਿਆ ਉਹ ਕੋ ਫੋਨ ਕਰਦੇ ਨੇ ਬਹੁਤ ਬਹੁਤ ਦੂਰ ਤੋਂ ਕਾਲ ਆਉਂਦੀਆਂ ਹੁਸ਼ਿਆਰਪੁਰ ਬਕਪੂਰ ਫਲਾ ਇਧਰੋਂ ਫਾਜ਼ਿਲਕਾ ਜਿਲੰਦਰ ਪਟਿਆਲਾ ਅੰਮ੍ਰਾਲਾ ਰਾਜਪੁਰਾ ਤਿੱਪੂ ਬਿੱਤੂ ਕੋਲੋਂ ਆਉਂਦੀ ਹਰਿਆਣੇ ਤੱਕ ਤੁਹ ਮੈਂ ਤੁਹਾਡੇ ਪਾਸ ਪਹੁੰਚ ਰਿਹਾ ਆਪਣੀ ਕਿਰਤ ਦੇ ਵਿੱਚੋਂ ਯਾਰ ਮੈਂ ਤੇਲ ਪਾਣੀ ਪਾ ਕੇ ਤੁਰਦਾ ਹੈ ਤੇ ਤੁਸੀਂ ਮੰਨੋਗੇ ਜੀ ਮੈਂ ਦੋ ਕੀਰਤਨ ਦੇ ਪ੍ਰੋਗਰਾਮ ਹੀ ਛੱਡਦੇ ਆਂ ਅੱਛਾ ਜੀ ਸੈਲ ਪਾਰ ਸੈ ਚੱਲਦੇ ਆਂ ਦੋ ਕੀਰਤਨ ਦੇ ਪ੍ਰੋਗਰਾਮ ਛੱਡਦੇ ਮੈਂ ਮੈਂ ਭੁੱਲ ਹੀ ਗਿਆ ਵੀ ਐਨਾ ਮੈਂ ਪਖੰਡ ਨੂੰ ਖਤਮ ਕਰ ਲਈ ਮਤਲਬ ਅੱਗੇ ਹੋ ਕੇ ਤੁਰਿਆ ਵੀ ਮੈਂ ਭੁੱਲ ਹੀ ਗਿਆ ਕੀਰਤਨ ਦੇ ਪ੍ਰੋਗਰਾਮ ਹੈ ਮੌਕੇ ਤੇ ਮੈਨੂੰ ਫੋਨ ਆਇਆ ਕਿ ਮੈਂ ਉਦੋਂ ਲਧਿਆੜੇ ਵਾਲੇ ਪਾਸੇ ਮੈਂ ਬਹੁਤ ਐਮਰਜੈਂਸੀ ਇੱਕ ਲੱਖੀ ਸਿੰਘ ਉੱਥੇ ਬੈਠ ਕੇ ਦੇਖ ਕੇ ਉਥੇ ਤੁਰ ਪਿਆ ਤੁਸੀਂ ਮੈਂ ਆਪਣੇ ਪ੍ਰੋਗਰਾਮ ਸਟਾਰਟ ਕੀਆ ਰਹੇ ਹਾਂ ਤੁਸੀਂ ਮੇਰੀ ਮੁਹਿੰਮ ਦੀ ਹੈਲਪ ਕੀ ਕਰਨੀ ਸੀ ਮੈਂ ਅੱਗੇ ਲੱਕੇ ਤੁਰਿਆ ਸੱਚੇ ਪਾਤਸ਼ਾਹ ਜੀ ਦੀ ਜਨੂਨੀ ਵਿੱਚ ਖੜ ਕੇ ਕਹਿੰਦਾ ਉਹ ਤੁਸੀਂ ਮੈਨੂੰ ਮਤਲਬ ਮੇਰਾ ਸਹਿਯੋਗ ਤਾਂ ਕੀ ਦੇਣਾ ਸੀ ਵੀ ਤੁਹਾਡਾ ਭਾਈ ਸਾਹਿਬ ਤੇਲ ਪਾਣੀ ਭੁਗਿਆ ਜਾਂਦਾ ਗੱਡੀਆਂ ਤੇ ਪੁਲੀਸ ਤੁਰੇ ਦਰਦੇ ਹੋ ਤੁਹਾਡੇ ਸਿੰਘ ਤੁਹਾਡੇ ਕੋ ਰਹਿੰਦੇ ਇਹਨਾਂ ਦੇ ਵੀ ਗਾਂ ਪਰਿਵਾਰ ਹੈ ਤੁਸੀਂ ਹੈਲਪ ਕੀ ਕਰਨੀ ਸੀ ਤੁਸੀਂ ਤਾਂ ਯਾਰ ਉੱਥੋਂ ਗੱਲਾਂ ਕਰਨ ਲੱਗ ਪਏ ਮੈਨੂੰ ਇੱਥੇ ਖੜਨ ਲਈ ਤੁਸੀਂ ਮਜਬੂਰ ਕਰਤਾ ਯਾਰ ਸੋ ਮੈਂ ਗੁਰੂ ਸਾਹਿਬ ਜੀ ਨੂੰ ਹਾਜ਼ਰ ਮਾਣ ਦੇਣ ਦੇ ਪਹਿਲਾਂ ਮੈਂ ਇੱਕ ਰੁਪੀਏ ਦਾ ਵੀ ਰਵਾਜ ਆ ਰਿਹਾ ਸ਼ਿਵਮ ਮੰਤ ਦੇ ਬਾਰੇ ਇਕ ਤੋ ਅੱਜ ਵੀ ਕੱਲ ਮੀਟਿੰਗ ਹੋਈ ਐ ਹੋਰ ਮੀਟਿੰਗਾਂ ਹੋ ਰਹੀਆਂ ਉੱਥੇ ਅਸੀਂ ਉਹਨਾਂ ਦੇ ਪਖੰਡ ਨੂੰ ਖਤਮ ਕਰਨ ਵਿੱਚ ਕੋਸ਼ਿਸ਼ ਕਰ ਰਹੇ ਹਾਂ ਤੋਂ ਮੇਰੀ ਬੇਨਤੀ ਹੈ ਵੀ ਕਈ ਖੇਲੀਆਂ ਵੀ ਗੱਡੀਆਂ ਨਹੀਂ ਚੱਕੀਆਂ ਉਹ ਨਹੀਂ ਦਿੱਤਾ ਅਸੀਂ ਗੱਡੀਆਂ ਕਿਉਂ ਚੱਕੀਆਂ ਅਸੀਂ ਲੋਕਾਂ ਦੇ ਲੱਫਰ ਕਿਉਂ ਮੰਗਦੇ ਕਿਉਂ ਲੋਕਾਂ ਨੂੰ ਸੋਧਾ ਲੱਗੀਏ ਆਦੇ ਵਾਸਤੇ ਉਹ ਸਾਡੇ ਆਪਣੇ ਨੇ ਕਰਾਹੇ ਪਏ ਹੋਏ ਨੇ ਸਾਡੇ ਨਾਲ ਚੱਲਦੇ ਹੋਏ ਸਾਡੀ ਮਿਹਨਤ ਦੇ ਨਾਲ ਸਾਥ ਦੇ ਰਹੇ ਨੇ ਅਸੀਂ ਉਹਨਾਂ ਨੂੰ ਸਮਝਾ ਰਹੇ ਹਾਂ ਤੋਂ ਪਿਆਰ ਦੀ ਮਿਹਨਤ ਹੈ ਤੁਸੀਂ ਵੀ ਬੇਨਤੀ ਕੀਤੀ ਕਿ ਕੜੋ ਲਈ ਯਾਰ ਮੈਨੂੰ ਮਜਬੂਰ ਕਰਤਾ ਤੁਸੀਂ ਗੁਰੂ ਸਾਹਿਬ ਦੀ। ਤੋਂ ਮੈਂ ਤੇ ਤੁਸੀਂ ਮਦਦ ਤੇ ਕੀ ਕਰਨੀ ਸੀ? ਤੋਂ ਮੈਂ ਤੇ ਪਸ਼ੋਦਾ ਦਾ ਮੇਰਾ ਬੱਚਾ ਹੈ ਮੈਂ ਤੇ ਉਹ ਮਹਾਜਰ ਨਾਦਰ ਜਾਣ ਕੇ ਕਹਿਣਾ ਕਿ ਮੈਂ ਇੱਕ ਰੁਪਿਆ ਵੀ ਸ਼ੇਖੋਂ ਤੋਂ ਲਿਆ ਹੋਵੇ। ਵੈਰੁ ਦੀਪਕ ਕਾਲਸਾ ਵੈਰੁ ਦੀ ਕੀ ਪਤਾ ਹੈ?